ਕਰ ਭਲਾ ਹੋ ਭਲਾ, ਇਹ ਕਹਾਵਤ ਤੁਸੀਂ ਬਹੁਤ ਵਾਰ ਸੁਣੀ ਹੋਏਗੀ, ਪਰ ਜੇਕਰ ਕਿਸੇ ਦੀ ਜਾਨ ਬਚਾਉਣ ਦੇ ਚੱਕਰ 'ਚ ਤੁਹਾਡੀ ਆਪਣੀ ਜਾਨ ਚਲੀ ਜਾਵੇ, ਫਿਰ ਕੀ ਕਿਹਾ ਜਾਵੇ? ਦਰਅਸਲ ਸਰਹੰਦ ਨਹਿਰ ਦੇ ਵਿੱਚ ਇੱਕ ਕਾਰ ਡਿੱਗ ਜਾਂਦੀ ਹੈ। ਨੌਜਵਾਨ ਇੱਕ ਮੋਟਰਸਾਈਕਲ ਸਵਾਰ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਆਪਣੀ ਗੱਡੀ ਜਿਹੜੀ ਹੈ ਦੂਜੇ ਪਾਸੇ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਇਸੇ ਦਰਮਿਆਨ ਗੱਡੀ ਬੇਕਾਬੂ ਹੋ ਕੇ ਸਰਹੰਦ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ। Khanna ਦੇ Doraha ਵਿਖੇ ਇਹ ਪੂਰਾ ਹਾਦਸਾ ਵਾਪਰਦਾ ਹੈ। ਹੈਰਾਨ ਕਰਨ ਦੀ ਗੱਲ ਤੇ ਇਹ ਹੈ ਕਿ ਜਿਸ ਨੌਜਵਾਨ ਦੇ ਵੱਲੋਂ ਜਿਸ ਮੋਟਰਸਾਈਕਲ ਸਵਾਰ ਨੂੰ ਬਚਾਉਣ ਦੀ ਕੋਸ਼ਿਸ਼ ਦੇ ਕਾਰਨ ਇਹ ਹਾਦਸਾ ਵਾਪਰ ਜਾਂਦਾ ਹੈ, ਉਹ ਗੱਡੀ ਸਵਾਰ ਨੌਜਵਾਨ ਦੱਸਦਾ ਹੈ ਕਿ ਜਦੋਂ ਉਸ ਦੀ ਗੱਡੀ ਨਹਿਰ ਦੇ ਵਿੱਚ ਡਿੱਗਦੀ ਹੈ ਤਾਂ ਉਹ ਵਿਅਕਤੀ ਉੱਥੇ ਖੜ ਕੇ ਵੇਖਦਾ ਰਿਹਾ। ਨੌਜਵਾਨ ਵਾਰ-ਵਾਰ ਆਵਾਜ਼ਾਂ ਮਾਰਦਾ ਰਿਹਾ, ਮਦਦ ਦੀ ਗੁਹਾਰ ਲਗਾਉਂਦਾ ਰਿਹਾ ਕਿ ਮੈਨੂੰ ਬਚਾ ਲਓ, ਬਚਾ ਲਓ, ਪਰ ਉਸ ਵਿਅਕਤੀ ਦੇ ਵੱਲੋਂ ਇੱਕ ਵਾਰ ਵੀ ਨਾ ਕਿਸੇ ਆਲੇ ਦੁਆਲੇ ਲੋਕਾਂ ਨੂੰ ਦੱਸਿਆ ਗਿਆ ਕਿ ਇਸ ਤਰੀਕੇ ਦੇ ਨਾਲ ਹਾਦਸਾ ਵਾਪਰ ਗਿਆ, ਗੱਡੀ ਨਹਿਰ ਦੇ ਵਿੱਚ ਡਿੱਗ ਗਈ ਹੈ, ਕਿਸੇ ਵਿਅਕਤੀ ਦੀ ਮਦਦ ਕਰ ਦਿਓ। ਸਗੋਂ ਉਸ ਨੌਜਵਾਨ ਦੇ ਵੱਲੋਂ ਜੋ ਮੋਟਰਸਾਈਕਲ ਸਵਾਰ ਹੁੰਦਾ ਹੈ, ਉਹ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਜੋ ਗੱਡੀ ਸਵਾਰ ਨੌਜਵਾਨ ਹੈ, ਉਸ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਉਹ ਦੂਸਰੇ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਇਸ ਤਰੀਕੇ ਦੇ ਨਾਲ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਗੱਡੀ ਦੀਆਂ ਤਸਵੀਰਾਂ ਸਭ ਤੋਂ ਪਹਿਲੇ ਤੁਹਾਨੂੰ ਦਿਖਾਉਂਦੇ ਹਾਂ, ਗੱਡੀ ਦੇ ਕਿਸ ਤਰੀਕੇ ਦੇ ਨਾਲ ਪਰਖੱਚੇ ਉੱਡ ਚੁੱਕੇ ਨੇ। ਗੱਡੀ ਕਿਉਂਕਿ ਪਾਣੀ ਦੇ ਵਿੱਚ, ਨਹਿਰ ਦੇ ਵਿੱਚ ਡਿੱਗ ਜਾਂਦੀ ਹੈ ਤਾਂ ਇਹ ਨੌਜਵਾਨ ਡੁੱਬਦੇ ਡੁੱਬਦੇ ਬਚਦਾ ਹੈ, ਜਿਸ ਤੋਂ ਬਾਅਦ ਜੇਸੀਬੀ ਦੀ ਮਦਦ ਦੇ ਨਾਲ ਇਸ ਗੱਡੀ ਨੂੰ ਬਾਹਰ ਕੱਢਿਆ ਜਾਂਦਾ ਹੈ। ਕੁਝ ਲੋਕ ਆਲੇ ਦੁਆਲੇ ਦੇ ਪਿੰਡਾਂ ਵਾਲੇ ਮੌਕੇ ਤੇ ਪਹੁੰਚ ਜਾਂਦੇ ਨੇ, ਜਿਨ੍ਹਾਂ ਦੇ ਵੱਲੋਂ Rescue ਜਿਹੜਾ ਕੀਤਾ ਜਾਂਦਾ। ਪਰ ਜੋ ਗੱਡੀ ਦੀ ਹਾਲਤ ਹੈ, ਜੋ ਗੱਡੀ ਦੀਆਂ ਤਸਵੀਰਾਂ ਨੇ, ਇਸ ਨੂੰ ਦੇਖ ਕੇ ਮਨ ਘਬਰਾ ਜਾਂਦਾ ਹੈ, ਕਿਉਂਕਿ ਗਨੀਮਤ ਰਹੀ ਕਿ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਨਹੀਂ ਹੋਇਆ, ਨੌਜਵਾਨ ਦੀ ਜਾਨ ਵਾਲ-ਵਾਲ ਬਚ ਗਈ। ਪਰ ਜਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਦਾ ਹੈ, ਕਿਤੇ ਨਾ ਕਿਤੇ ਹੈਰਾਨ ਕਰਨ ਵਾਲਾ ਹੈ ਕਿ ਕੋਈ ਵਿਅਕਤੀ ਕਿਸੇ ਵਿਅਕਤੀ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਖੁਦ ਦੀ ਜਾਨ ਇਸ ਤਰੀਕੇ ਦੇ ਨਾਲ ਉਸ ਦੀ ਜਾਂਦੇ ਜਾਂਦੇ ਬਚੀ, ਪਰ ਉਸ ਨੌਜਵਾਨ ਦੇ ਵੱਲੋਂ ਇੱਕ ਵਾਰ ਵੀ ਮਦਦ ਦੇ ਲਈ ਨਹੀਂ ਆਇਆ ਜਾਂਦਾ। ਤਾਂ ਉਹ ਨੌਜਵਾਨ ਜੋ ਗੱਡੀ ਸਵਾਰ ਸੀ, ਦੱਸਿਆ ਜਾ ਰਿਹਾ ਕਿ ਫਰੀਦਕੋਟ ਤੋਂ ਚੰਡੀਗੜ੍ਹ ਵੱਲ ਜਾ ਰਿਹਾ ਸੀ ਤੇ ਇਸੇ ਦਰਮਿਆਨ Khanna ਦੇ Doraha ਵਿਖੇ ਇਹ ਹਾਦਸਾ ਵਾਪਰ ਜਾਂਦਾ ਹੈ। ਨੌਜਵਾਨ ਜਿਹੜਾ ਹੁੰਦਾ, ਉਸਦੇ ਵੱਲੋਂ ਗੱਡੀ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਸਦੇ ਵੱਲੋਂ ਦੱਸਿਆ ਗਿਆ ਕਿ ਨਾ ਤਾਂ ਗੱਡੀ ਦਾ ਜੋ ਬੂਹਾ ਹੁੰਦਾ ਉਹ ਖੋਲ੍ਹਿਆ ਜਾਂਦਾ, ਨਾ ਜਿਹੜਾ ਵਾ ਸ਼ੀਸ਼ਾ ਖੋਲ੍ਹਿਆ ਜਾਂਦਾ, ਜਿਸ ਤੋਂ ਬਾਅਦ ਉਹ ਆਪਣੀ ਕੂਹਣੀ ਦੇ ਨਾਲ ਉਸ ਨੂੰ ਭੰਨਣ ਦੀ ਕੋਸ਼ਿਸ਼ ਕਰਦਾ ਤੇ ਇਸੇ ਦਰਮਿਆਨ ਤੈਰ ਕੇ ਦੂਜੇ ਪਾਸੇ ਪਹੁੰਚ ਜਾਂਦਾ ਹੈ। ਪਰ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ ਹੈ, ਕਿਸ ਤਰੀਕੇ ਦੇ ਨਾਲ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਗੱਡੀ ਦੀ ਜੋ ਹਾਲਤ ਹੈ, ਗੱਡੀ ਪੂਰੇ ਤਰੀਕੇ ਦੇ ਨਾਲ ਜਿਹੜੀ ਹੈ ਖਰਾਬ ਹੋ ਚੁੱਕੀ ਹੈ। ਕਾਫੀ ਨੁਕਸਾਨ ਗੱਡੀ ਦਾ ਹੋਇਆ। ਗੱਡੀ ਦਾ ਅਗਲਾ ਹਿੱਸਾ ਹੋਵੇ ਜਾਂ ਫਿਰ ਸਾਈਡ ਵਾਲੇ ਹਿੱਸੇ ਦੀ ਗੱਲ ਕੀਤੀ ਜਾਵੇ, ਗੱਡੀ ਦਾ ਕਾਫੀ ਨੁਕਸਾਨ ਜਿਹੜਾ ਹੋ ਚੁੱਕਾ ਹੈ। ਪਰ ਗਨੀਮਤ ਰਹੀ ਕਿ ਇਸ ਗੱਡੀ ਦੇ ਵਿੱਚ ਜੋ ਨੌਜਵਾਨ ਸੀ ਉਸ ਦੀ ਜਾਨ ਬਚ ਜਾਂਦੀ ਹੈ, ਕਿਉਂਕਿ ਆਲੇ ਦੁਆਲੇ ਦੇ ਲੋਕ ਵੀ ਪਹੁੰਚਦੇ ਨੇ, ਜੇਸੀਬੀ ਬੁਲਾਈ ਜਾਂਦੀ ਹੈ, ਲੋਕਾਂ ਦੇ ਵੱਲੋਂ Rescue ਜਿਹੜਾ ਕੀਤਾ ਜਾਂਦਾ ਹੈ। ਤਾਂ Khanna ਦੇ Doraha ਵਿਖੇ ਇਹ ਹਾਦਸਾ ਵਾਪਰਿਆ। ਤਾਂ ਕਿਸ ਤਰੀਕੇ ਦੇ ਨਾਲ ਉਸ ਨੌਜਵਾਨ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਜਦੋਂ ਉਹ ਮੋਟਰਸਾਈਕਲ ਸਵਾਰ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਹੈ ਤੇ ਇਸੇ ਦਰਮਿਆਨ ਉਸ ਦੇ ਨਾਲ ਇਹ ਹਾਦਸਾ ਵਾਪਰ ਜਾਂਦਾ ਹੈ।
ਬਈ ਮੈਂ ਚੰਡੀਗੜ੍ਹ ਜਾ ਰਿਹਾ ਸੀ, ਰਸਤੇ ਦੇ ਵਿੱਚ ਸੀਗਾ, ਇੱਧਰੋਂ ਆ ਰਿਹਾ ਸੀਗਾ, ਉਹ ਡਿਵਾਈਡਰ ਤੇ ਕੋਈ ਮੋਟਰਸਾਈਕਲ ਵਾਲਾ ਖੜਾ ਸੀ। ਉਹਦੇ ਪਤਾ ਨਹੀਂ ਕੀ ਦਿਮਾਗ 'ਚ ਆਈ, ਪਤਾ ਨਹੀਂ ਘਬਰਾ ਗਿਆ, ਗੱਡੀ ਦੇ ਵਿਚਾਲੇ ਲਿਆ ਕੇ ਉਹਨੇ ਮੋਟਰਸਾਈਕਲ ਰੋਕ ਲਿਆ। ਉਹਨੂੰ ਬਚਾਉਂਦੇ ਨੇ ਮੈਂ ਗੱਡੀ ਪਰਲੇ ਪਾਸੇ ਕੀਤੀ, ਉੱਥੇ ਡਿਵਾਈਡਰ 'ਚ ਵੱਜਣ ਲੱਗੀ, ਮੈਂ ਜਮਾਂ ਉਰਲੇ ਪਾਸੇ ਕੱਟ ਮਾਰਿਆ। ਬਈ ਗੱਡੀ ਮੇਰੀ ਨਹਿਰ 'ਚ ਜਾ ਵੜੀ। ਨਹਿਰ 'ਚ ਮੈਂ ਡੁੱਬਦਾ ਜਮਾਂ ਹੀ, ਪਹਿਲਾਂ ਸ਼ੀਸ਼ਾ ਵੀ ਨਹੀਂ ਖੁੱਲਿਆ ਨਾ ਬਾਰੀ ਖੁੱਲੀ, ਕੂਹਣੀ ਮਾਰ ਮਾਰ ਕੇ ਮੈਂ ਸ਼ੀਸ਼ਾ ਖੋਲ੍ਹਿਆ। ਬਈ ਬਾਹਰ ਆਇਆ ਗੱਡੀ ਤੋਂ, ਗੱਡੀ ਡੁੱਬ ਗਈ। ਗੱਡੀ ਨੂੰ ਹੱਥ ਪਾਉਣ ਲੱਗਾ, ਗੱਡੀ ਵੀ ਡੁੱਬ ਗਈ। ਉਹ ਪੁਲ ਤੇ ਖੜਾ ਵੇਖਦਾ ਰਿਹਾ, ਮੈਂ ਉਹਨੂੰ ਕਹੀ ਗਿਆ ਬਾਈ ਮੈਨੂੰ ਬਚਾ ਲਾ, ਬਚਾ ਲਾ, ਕਿਸੇ ਨੇ ਨਹੀਂ ਬਚਾਇਆ। ਹੋਰ ਪਿੰਡ ਵਾਲੇ ਆ ਗਏ, ਉਹਨਾਂ ਨੇ ਸਾਫਾ ਸੂਫਾ ਸਿੱਟਿਆ, ਪਰ ਸਾਫਾ ਨਹੀਂ ਪਹੁੰਚਿਆ ਮੇਰੇ ਤੱਕ। ਫਿਰ ਬਾਈ ਮੈਂ ਤੈਰ ਕੇ ਖੁਦ ਆਪ ਉਹ ਅੱਗੋਂ ਆ ਕੇ ਆਪ ਨਿਕਲਿਆ। ਉਹੀ ਖੜਾ ਪੁਲ ਤੇ ਵੇਖ ਰਿਹਾ ਸੀ, ਉਹਨੇ ਕੁਝ ਨਹੀਂ ਕੀਤਾ। ਜਦੋਂ ਮੈਂ ਬਾਹਰ ਆ ਗਿਆ ਘਰ ਤੋਂ, ਪਿੰਡ ਵੱਲ ਨੂੰ ਭੱਜ ਗਿਆ।
ਹਾਦਸਾ ਜੀ, ਅਸੀਂ ਦਵਾਈ ਲੈਣ ਆਏ ਸੀਗੇ ਜੀ। ਇੱਥੇ ਵਿਚਾਲੇ ਸੀ ਮੋਟਰਸਾਈਕਲ ਵਾਲਾ ਖੜਾ ਸੀਗਾ, ਕਦੇ ਕਲੱਚ ਦਬਲ ਪੈ ਕੇ ਸਾਡੇ ਵਿਚਾਲੇ ਉਹਨੇ ਕਰ ਲਿਆ ਮੋਟਰਸਾਈਕਲ। ਇਹ ਮੋਟਰਸਾਈਕਲ ਨੂੰ ਬਚਾਉਣ ਕਰਕੇ ਮੁੰਡੇ ਨੇ ਜੀ ਗੱਡੀ ਘੁੰਮੀ ਤੇ ਗੱਡੀ ਬੇਕੰਟਰੋਲ ਹੋ ਕੇ ਇਹਦੇ ਫੁੱਟਪਾਥ ਨਾਲ ਲੱਗ ਲਿਆ, ਉੱਥੋਂ ਗੱਡੀ ਬੇਕੰਟਰੋਲ ਹੋ ਕੇ ਸਿੱਧੀ ਨਹਿਰ 'ਚ ਆ ਗਈ ਜੀ। ਨਹਿਰ 'ਚ ਡਿੱਗਣ ਗਏ, ਫਿਰ ਮੁੰਡੇ ਨੇ ਸ਼ੀਸ਼ੇ ਸ਼ੂਸ਼ੇ ਭੰਨ ਕੇ ਬਾਹਰ ਨਿਕਲਿਆ। ਅਸੀਂ ਪੁਲ ਭੱਜ ਕੇ ਪੁਲ ਤੇ ਗਏ, ਪਰਲੇ ਪੁਰਲੇ ਛੱਟੇ, ਮੁੰਡੇ ਦੇ ਹੱਥ ਪਰਨ ਨਹੀਂ ਆਇਆ। ਅਸੀਂ ਕੁਦਰਤ ਨੇ ਆਏ, ਆਪਣੇ ਮੁੰਡੇ ਨੇ ਆਪਣੇ ਆਪ ਮਿਹਨਤ ਕਰਕੇ ਆਪ ਬਾਹਰ ਨਿਕਲਿਆ ਜੀ।
ਉਹ ਮ- ਲੜਕੇ ਦੇ ਦੱਸਣ ਮੁਤਾਬਕ ਇਹ ਹੈ ਜੀ, ਜਿਹੜਾ ਆਪਣਾ ਡਿਵਾਈਡਰ ਆਪਣਾ ਬਣਿਆ ਹੋਇਆ ਰਾਮਪੁਰ ਪੁਲ ਤੇ ਜੀ, ਵੀ ਇੱਥੇ ਮੋਟਰਸਾਈਕਲ ਵਾਲਾ ਇੱਕ ਆ ਕੇ ਉਹ ਵਿਚਾਲੇ ਰੁਕ ਗਿਆ। ਉਹਨੂੰ ਬਚਾਉਂਦੇ ਹੋਏ ਇਹਨੇ ਪਹਿਲਾਂ ਕੱਟ ਮਾਰਿਆ ਡਿਵਾਈਡਰ ਵੱਲ ਨੂੰ ਗੱਡੀ ਦਾ ਜੀ। ਇਹਨੇ ਕਿਹਾ ਵੀ ਗੱਡੀ ਡਿਵਾਈਡਰ 'ਚ ਨਾ ਲੱਗੇ, ਜਦੋਂ ਇੱਧਰ ਨੂੰ ਕੱਟ ਕੱਟੀ ਜਾਂ ਜ਼ਿਆਦਾ ਗਈ ਤਾਂ ਤੋਂ ਗੱਡੀ ਮੁੜ ਕੇ ਕੰਟਰੋਲ ਨਾ ਹੋਣ ਕਾਰਨ ਕਰਕੇ ਗੱਡੀ ਨਹਿਰ 'ਚ ਗਿਰ ਗਈ।